ਤਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦੇਣਾ, ਵੱਡੀ ਅਪਡੇਟ ਜਿਹੜੀ ਸਾਡੇ ਕੋਲ ਆਈ ਹੈ ਕਿ ਕੱਲ ਇੱਕ ਜਿਹੜਾ ਕਿ ਹਵਾਈ ਜਹਾਜ਼ ਜਿਹਦੇ ਵਿੱਚ 247 ਯਾਤਰੀ ਸੀਗੇ, ਇੰਡੀਗੋ ਦੀ ਇਹ ਜਹਾਜ਼ ਸੀਗੀ, ਇਹ ਜਾ ਰਹੀ ਸੀ ਦਿੱਲੀ ਤੋਂ ਜੰਮੂ ਐਕਸਪ੍ਰੈਸ ਵੱਲ, ਤਾਂ ਜੰਮੂ ਪਹੁੰਚੀ ਹੋਈ ਨਹੀਂ, ਬਹੁਤ ਮੁਸ਼ਕਿਲ ਨਾਲ ਪਹੁੰਚੀ ਹੈ। ਇੰਨਾ ਉੱਪਰ ਮੀਂਹ, ਤੂਫਾਨ ਤੇ ਗੜੇਮਾਰੀ ਹੋ ਰਹੀ ਸੀ ਕਿ ਜਿਹੜੀ ਜਹਾਜ਼ ਦੀ ਅਗਲੀ ਨੋਜ਼ ਹੁੰਦੀ ਹੈ ਉਹ ਉੜੀ ਗਈ। ਉਹ ਪਰ ਗਨੀਮਤ ਇਹ ਰਹੀ ਕਿ ਪਾਇਲਟ ਨੇ ਮੌਕਾ ਸਾਂਭ ਕੇ ਜਹਾਜ਼ ਨੂੰ ਲੈਂਡ ਕਰਵਾ ਦਿੱਤਾ। ਦੱਸਿਆ ਜਾ ਰਿਹਾ ਹੈ ਕਿ 247 ਜਿਹੜੇ ਯਾਤਰੀ ਸੀ ਉਹ ਸਾਰੇ ਸੁਰੱਖਿਅਤ ਹਨ ਤੇ ਜਿਹੜੇ ਕਰੂ ਮੈਂਬਰ ਸੀਗੇ, ਪਾਇਲਟ ਵਗੈਰਾ ਸਾਰੇ, ਉਹ ਵੀ ਸੁਰੱਖਿਅਤ ਹਨ। ਪਰ ਮੌਸਮ ਦਾ ਮਿਜਾਜ ਦੇਖੋ ਕਿਵੇਂ ਦਾ ਸੀ ਕਿ ਉਹਨੇ ਇੱਕ ਜਹਾਜ਼ ਦੀ ਨੋਜ਼ ਹੀ ਉਡਾ ਦਿੱਤੀ। ਕਿੰਨੀ ਵੱਡੀ ਘਟਨਾ ਹੋਣ ਤੋਂ ਬਚਾਅ ਹੋ ਗਿਆ। ਤੇ ਦੂਸਰੀ ਗੱਲ ਕਰਾਂਗੇ ਕਿ ਇਹ ਤੂਫਾਨ ਕੱਲਾ ਪੰਜਾਬ ਦੇ ਵਿੱਚ ਨਹੀਂ ਆਇਆ, punjab, ਹਰਿਆਣਾ ਤੋਂ ਦਿੱਲੀ ਤੱਕ ਇਸ ਦੀ ਮਾਰ ਹੋਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦੂਜੀ ਅਪਡੇਟ ਹੈ ਕਿ ਦਿੱਲੀ ਦੇ ਵਿੱਚ ਉੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਤੇ ਤੁਹਾਨੂੰ ਦੱਸ ਦਿੰਦਾ ਕਿ punjab ਦੇ ਵਿੱਚ ਪਟਿਆਲਾ, ਰੋਪੜ, ਕਪੂਰਥਲਾ, ਹੁਸ਼ਿਆਰਪੁਰ, ਇਹਨਾਂ ਸ਼ਹਿਰਾਂ ਦੇ ਵਿੱਚ ਤੂਫਾਨ ਤੇ ਮੀਂਹ ਝੱਖੜ ਨੇ ਕਾਫੀ ਤਬਾਹੀ ਮਚਾਈ ਹੈ। ਕਾਫੀ ਜਗ੍ਹਾ ਤੇ ਦੁਕਾਨਾਂ ਦੇ ਸ਼ੈੱਡ ਉਖੜ ਗਏ ਨੇ, ਕਾਫੀ ਕਾਫੀ ਗੱਡੀਆਂ ਦੇ ਉੱਪਰ ਗਿਰੇ ਨੇ। ਗਨੀਮਤ ਇਹ ਰਹੀ ਕਿ ਹਜੇ ਤੱਕ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ, ਪਰ ਜੇ ਗੱਲ ਕੀਤੀ ਜੇ ਤਾਂ ਲੋਕਾਂ ਦਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ। ਔਰ ਤੂਫਾਨ ਇੰਨਾ ਤੇਜ਼ ਸੀਗਾ ਕਿ ਤੇਜ਼ ਹਵਾਵਾਂ ਚੱਲੀਆਂ, ਮਿੱਟੀ ਉੜੀ, ਲੋਕਾਂ ਨੂੰ ਭਾਰੀ ਦਾ ਸਾਹਮਣਾ ਕਰਨਾ ਪਿਆ, ਲੋਕਾਂ ਨੂੰ ਰੁਕ ਰੁਕ ਕੇ ਜਾਣਾ ਪਿਆ ਆਪਣੀਆਂ ਗੱਡੀਆਂ ਰੋਕ ਕੇ। ਇੱਥੋਂ ਤੱਕ ਕਿ ਕਈ ਜਗ੍ਹਾ ਤੇ ਤਾਂ ਇਸ ਤਰ੍ਹਾਂ ਹੋਇਆ ਕਿ ਕਈ ਲੋਕ ਸਹਾਰਾ ਲੈਣ ਦੇ ਲਈ ਆਪਣੀਆਂ ਕਾਰਾਂ ਸਾਈਡ ਤੇ ਖੜੇ ਸੀ ਅਤੇ ਉਹਨਾਂ ਦੇ ਉੱਪਰ, ਕਾਰਾਂ ਦੇ ਉੱਪਰ ਸ਼ੈੱਡ ਆ ਕੇ ਗਿਰਦੇ ਨੇ, ਕੋਈ ਦੁਕਾਨ ਦਾ, ਕੋਈ ਦਰਖਤ ਦਾ। ਤੁਹਾਨੂੰ ਦੱਸ ਦਿੰਦੇ ਆ ਕਿ ਅੰਬਾਲਾ ਦੇ ਨੇੜੇ ਇੱਕ ਕਾਰ ਖੜੀ ਸੀ, ਖਾਲੀ ਸੀ, ਉਸ ਦੇ ਉੱਪਰ ਪੂਰਾ ਪੂਰਾ ਦਰਖਤ ਹੀ ਆ ਕੇ ਗਿਰ ਜਾਂਦਾ ਹੈ। ਗਨੀਮਤ ਇਹ ਵੀ ਰਹੀ ਕਿ ਉਹ ਯਾਤਰੀ ਜਿਹੜੇ ਉਹਦੇ ਵਿੱਚ ਸਵਾਰ ਸਨ, ਕਾਰ ਸਵਾਰ, ਉਹ ਮਹਿਜ਼ 2 ਮਿੰਟ ਪਹਿਲਾਂ ਹੀ ਕਾਰ ਚੋਂ ਬਾਹਰ ਨਿਕਲ ਕੇ ਕਿਸੇ ਹੋਰ ਦਿਸ਼ਾ ਵੱਲ ਗਏ ਸੀ, ਤਾਂ ਬਹੁਤ ਇੱਕ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੇ ਜੇਕਰ ਗੱਲ ਕਰੀਏ punjab ਦੇ ਵਿੱਚ ਤਾਂ ਕਈ ਜਗ੍ਹਾ ਤੋਂ ਸਾਹਮਣੇ ਆ ਰਿਹਾ ਕਿ ਕਿਸਾਨਾਂ ਦੀਆਂ ਫਸਲਾਂ ਦਾ ਵੀ ਬਹੁਤ ਨੁਕਸਾਨ ਹੋਇਆ ਹੈ। ਕਿਸਾਨਾਂ ਨੇ ਮੰਗ ਵੀ ਕਰ ਦਿੱਤੀ ਹੈ ਸਰਕਾਰ ਤੋਂ ਵੀ ਸਾਡਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਅਸੀਂ ਆਪਣੀ ਜਿਹੜੀ ਫਸਲਾਂ ਨੂੰ ਬਹੁਤ ਪੁੱਤਾਂ ਵਾਂਗ ਪਾਲ ਕੇ ਰੱਖਿਆ ਹੋਇਆ ਸੀ। ਤੇ ਜੇਕਰ ਗੱਲ ਕੀਤੀ ਜਾਵੇ ਹਰਿਆਣੇ ਦੀ, ਹਰਿਆਣੇ ਵਿੱਚ ਬਹੁਤ ਨੁਕਸਾਨ ਹੋਇਆ। ਜਿਹੜੇ ਅੱਜ ਉੱਥੋਂ ਦੇ ਸੀਐਮ ਨੇ ਉਹ ਦਿੱਲੀ ਜਾ ਰਹੇ ਨੇ ਤੇ ਕਿਉਂਕਿ ਉਹਨਾਂ ਦੀ ਇੱਕ ਮੀਟਿੰਗ ਹੈ ਬੀਜੇਪੀ ਦੀ ਅੱਜ ਉੱਥੇ ਕੈਬਨਿਟ ਮੰਤਰੀਆਂ ਨਾਲ, ਪਰ ਹੋ ਸਕਦਾ ਹੈ ਕਿ ਇਹ ਮੀਟਿੰਗ ਉਹ ਕੈਂਸਲ ਵੀ ਕਰ ਸਕਦੇ ਨੇ, ਕਿਉਂਕਿ ਹਰਿਆਣਾ ਵਿੱਚ ਕਈ ਥਾਵਾਂ ਤੇ ਕਾਫੀ ਨੁਕਸਾਨ ਹੋਇਆ। ਤੇ ਮੈਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਮੌਸਮ ਵਿਭਾਗ ਨੇ ਅਗਲੇ 3 ਦਿਨਾਂ ਦੇ ਲਈ ਲੋਕਾਂ ਨੂੰ ਸੇਫ ਜਗ੍ਹਾ ਯਾਨੀ ਆਪਣੇ ਘਰਾਂ ਵਿੱਚ ਰਹਿਣ ਦੀ ਹਦਾਇਤ ਜਾਰੀ ਕੀਤੀ ਹੈ, ਕਿਉਂਕਿ ਅਗਲੇ 3 ਤੋਂ 4 ਦਿਨ ਕਾਫੀ ਮੀਂਹ, ਤੇਜ਼ ਹਵਾਵਾਂ, ਤੂਫਾਨ ਆਉਣ ਦੇ ਅਸਰ ਮੌਸਮ ਵਿਭਾਗ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ, ਜੇਕਰ ਤੁਹਾਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਬਾਹਰ ਨਿਕਲਣ, ਨਹੀਂ ਤਾਂ ਉਹ ਆਪਣੇ ਘਰਾਂ ਅੰਦਰ ਰਹਿਣ। ਪਰ ਇੱਕ ਗੱਲ ਇਹ ਹੈ ਕਿ ਅੱਤ ਦੀ ਗਰਮੀ ਇੱਥੇ ਪੰਜਾਬ ਵਿੱਚ ਪੈ ਰਹੀ ਸੀ। ਕੱਲ੍ਹ ਜਿੱਥੇ ਪੰਜਾਬ ਦੇ ਵਿੱਚ ਪਾਰਾ 42 ਤੋਂ ਉੱਪਰ ਸੀ, 44 45 ਸੀ ਕਈ ਸ਼ਹਿਰਾਂ ਵਿੱਚ, ਉਹ ਪਾਰਾ ਕਾਫੀ ਜਗ੍ਹਾ ਤੇ 35 36 ਨਾਪਿਆ ਗਿਆ। ਲੋਕਾਂ ਨੂੰ ਭਾਰੀ ਰਾਹਤ ਮਿਲੀ ਹੈ। ਸਮਾਣੇ ਦੇ ਵਿੱਚ ਬੱਚੇ ਬਹੁਤ ਖੁਸ਼ ਦਿਖਾਈ ਦਿੱਤੇ ਜਦੋਂ ਮੀਂਹ ਪਿਆ। ਸਾਡੇ ਨਾਲ ਸਾਡੇ ਪੱਤਰਕਾਰ ਜੁੜ ਗਏ ਨੇ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਕੁਦਰਤ ਦਾ ਕਹਿਰ ਨੇ ਮਚਾਈ ਤਬਾਹੀ, ਲੋਕਾਂ ਨੂੰ ਆਈਆਂ ਭਾਰੀਆਂ ਮੁਸ਼ਕਲਾਂ।
ਬਿਲਕੁਲ ਬਿਲਕੁਲ, ਦੇਖੋ Aone Punjabi TV channel ਦਾ ਅਸੀਂ ਇੰਨਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਹਰ ਇੱਕ ਮੁੱਦਾ ਹੁੰਦਾ ਉਹ ਇੱਕ ਸਾਡੇ ਨਾਲ ਰਿਲੇਟਡ ਹੁੰਦਾ, ਹਰ ਇੱਕ ਬੰਦੇ ਨਾਲ, ਜਾਨਵਰ ਨਾਲ, ਪੰਛੀ ਨਾਲ, ਰੱਬ ਦੇ ਜੀ ਨਾਲ ਜਿਹੜਾ ਰਿਲੇਟਡ ਹੁੰਦਾ ਹੈ।
ਜੀ ਜੀ, ਸ਼ੁਕਰੀਆ ਤੁਹਾਡਾ ਸ਼ਰਮਾ ਜੀ।
ਕੱਲ੍ਹ ਦਾ ਜਿਹੜਾ
ਤੁਸੀਂ ਪਹਿਲਾਂ ਆਪਣੇ ਸ਼ਹਿਰ ਦਾ ਹਾਲ ਦੱਸੋ ਕੀ ਹੈ?
ਬੁਰਾ ਹਾਲ ਹੈ ਸੋਢੀ ਸਾਹਿਬ, ਕੱਲ ਦੁਪਹਿਰ ਤੋਂ ਬਾਅਦ ਇੰਨੀ ਹਵਾ, ਇੰਨੀ ਹਨੇਰੀ, ਜਾਂ ਉਸ ਤੋਂ ਬਾਅਦ ਚਲੋ ਬਾਰਿਸ਼ ਨੇ ਤਾਂ ਜਿਹੜਾ ਹੋਣਾ ਵਧੀਆ ਕੀਤਾ, ਜਿਹੜੇ ਹਵਾ ਨਾਲ ਨਹੀਂ ਜਿਹਨਾਂ ਲੋਕਾਂ ਦਾ ਨੁਕਸਾਨ ਹੋ ਰਿਹਾ, ਜਾਂ ਰਾਤ ਵੀ ਹੋਇਆ, ਕੱਲ ਦੁਪਹਿਰ ਤੋਂ ਬਾਅਦ ਵੀ ਹੋਇਆ, ਹੁਣ ਵੀ ਹੋ ਰਿਹਾ ਜੀ।
ਜੀ ਜੀ।
ਇੰਨੀ ਜਿਹੜੀ ਹਵਾ ਦੀ ਸਪੀਡ ਹੈ, ਜਿਹੜੇ ਲੋਕ ਖੁੱਲੇ 'ਚ ਹੈ ਉਹਨਾਂ ਨੂੰ ਕੰਮ ਕਰਨ 'ਚ ਪ੍ਰੋਬਲਮ ਆ ਰਹੀ ਹੈ, ਦਿੱਕਤ ਆ ਰਹੀ ਹੈ, ਲੋਕਾਂ ਦਾ ਕਿੱਦਾਂ ਸਮਾਨ ਉੱਡ ਰਿਹਾ, ਕਿੱਦਾਂ ਕੁਝ ਹੋ ਰਿਹਾ, ਕਿੱਦਾਂ ਦੁਕਾਨਦਾਰੀ ਬੰਦ ਹੈ। ਜਿਹੜਾ ਅਸੀਂ ਬਾਹਰ ਆਊਟਡੋਰ ਕੰਮ ਕਰਦੇ ਆ, ਉਹਦੇ ਤੇ ਜਿਹੜਾ ਇਹ ਮੌਸਮ ਆ ਬਹੁਤ ਬੜਾ ਜਿਹੜਾ ਪ੍ਰਭਾਵ ਛੱਡ ਰਿਹਾ।
ਸ਼ਰਮਾ ਜੀ, ਤੁਸੀਂ ਇਹ ਕਹਿ ਰਹੇ ਹੋ, ਕੱਲ ਮੈਂ ਤੁਹਾਨੂੰ ਦੱਸ ਦੇਣਾ ਇੱਕ ਅਪਡੇਟ ਹੈ ਕਿ ਦਿੱਲੀ ਤੋਂ ਜੰਮੂ ਵੱਲ ਇਹ ਇੱਕ ਜਹਾਜ਼ ਗਿਆ ਭਾਰਤ ਦਾ, ਇਹ ਇੰਡੀਗੋ ਦਾ, ਤੇ ਉਹਦੇ ਵਿੱਚ 247 ਯਾਤਰੀ ਸਵਾਰ ਸੀ ਔਰ ਜੋ ਦੱਸਿਆ ਗਿਆ, ਜਾਣਕਾਰੀ ਮਿਲੀ ਹੈ ਕਿ ਉੱਪਰ ਤੂਫਾਨ ਹਨੇਰੀ ਗੜੇ ਤੱਕ ਪੈ ਰਹੇ ਸੀ, ਇੰਨੀ ਤੇਜ਼ ਸੀ ਉਹ, ਉਹਨਾਂ ਨੇ ਜਹਾਜ਼ ਦੀ ਅਗਲੀ ਜਿਹੜੀ ਨੋਜ਼ ਹੁੰਦੀ ਹੈ ਉਹ ਨੋਜ਼ ਹੀ ਉਡਾਤੀ, ਯਾਨੀ ਕਿ ਕਿੰਨਾ ਯਾਨੀ ਹੈਵੀ ਮਟੀਰੀਅਲ ਹੈ ਜਹਾਜ਼ 'ਚ, ਉਹ ਨੋਜ਼ ਉੱਡ ਗਈ, ਪਰ ਪਾਇਲਟ ਨੇ ਆਪਣੀ ਸਮਝਦਾਰੀ ਦੇ ਨਾਲ ਜਹਾਜ਼ ਨੂੰ ਲੈਂਡ ਕਰਵਾ ਦਿੱਤਾ, ਜਿਸ ਕਰਕੇ ਸਾਰੇ ਯਾਤਰੀ ਤੇ ਸਾਰੇ ਜਿੰਨੇ ਵੀ ਮੈਂਬਰ ਸੀ ਕਰੂ ਦੇ, ਉਹ ਸਾਰੇ ਸੁਰੱਖਿਅਤ ਨਿਕਲੇ ਹਨ। ਚਲੋ ਵਧੀਆ ਰਿਹਾ, ਗਨੀਮਤ ਰਹੀ ਕਿ ਸਭ ਦਾ ਬਚਾਅ ਹੋ ਗਿਆ। ਹੁਣ ਅਸੀਂ ਇਹਦੇ ਦੇਖੋ ਕਿਸੇ ਪ੍ਰਸ਼ਾਸਨ ਨੂੰ ਕੋਈ ਨਹੀਂ ਕਹਿ ਸਕਦੇ ਤੇ ਕਿਸੇ ਸਰਕਾਰਾਂ ਨਹੀਂ ਘੇਰ ਸਕਦੇ, ਸਾਫ਼ ਜੀ ਗੱਲ ਹੈ। ਹਾਂ, ਮੰਨਦੇ ਹਾਂ ਵੀ ਇਹ ਕੁਦਰਤ ਦਾ ਕਹਿਰ ਹੈ, ਇਹਦੇ ਅੱਗੇ ਕਿਸੇ ਸ਼ਰਮਾ ਜ਼ੋਰ ਨਹੀਂ ਹੈ। ਹੈਲੋ ਹੈਲੋ।
ਜਿਹੜਾ ਦੇਖੋ ਹੈਲੋ, ਜਿਹੜਾ ਮੌਸਮ ਦਾ ਜਿਹੜਾ ਕਹਿਰ ਹੁੰਦਾ ਜਾਂ ਮੌਸਮ ਦਾ ਜਿਹੜਾ ਇੱਕ ਸਿਸਟਮ ਹੁੰਦਾ ਹੈ, ਉਹਦੇ ਵਿੱਚ ਸਰਕਾਰਾਂ ਨਹੀਂ ਕੁਝ ਕਰ ਸਕਦੀਆਂ, ਕੋਈ ਆਮ ਪਬਲਿਕ ਨਹੀਂ ਕੁਝ ਕਰ ਸਕਦੀ, ਲੇਕਿਨ ਜਿਹੜੀ ਉਹਨਾਂ ਵਾਸਤੇ ਸੇਫਟੀ ਹੋਣੀ ਚਾਹੀਦੀ ਹੈ ਜਾਂ ਮੌਸਮ ਦੇ ਪ੍ਰਭਾਵਿਤ ਜਿਹੜੇ ਲੋਕ ਹੋ ਜਾਂਦੇ ਆ ਉਹਨਾਂ ਦਾ ਜਿਹੜਾ ਕੋਈ ਨੁਕਸਾਨ ਹੁੰਦਾ, ਕੁਝ ਏਦਾਂ ਦਾ ਹੁੰਦਾ, ਇਹ ਸਰਕਾਰਾਂ ਕਰ ਸਕਦੀਆਂ ਜੋ ਕਿ ਨਹੀਂ ਕਰਦੀਆਂ।
ਜੀ ਜੀ।
ਕਿਉਂਕਿ ਜਿੰਨਾ ਆਊਟਡੋਰ ਕੰਮ ਹੁੰਦਾ ਹੈ, ਜਿਹੜੇ ਬੰਦੇ ਨੇ 300-400 500 ਰੁਪਏ ਦਿਹਾੜੀ ਕਮਾਉਣੀ ਹੈ, ਉਹਦਾ ਜਿਹੜਾ ਦੁਕਾਨਦਾਰੀ ਨਹੀਂ ਲੱਗ ਰਹੀ ਜਾਂ ਉਹਦਾ ਜਿਹੜਾ ਕਮਾਉਣ ਦਾ ਜਿਹੜਾ ਡੇਲੀ ਦਾ ਡੇਲੀ ਜਿਹੜਾ ਉਹ ਸਿਸਟਮ ਨਹੀਂ ਬਣ ਰਿਹਾ ਮੌਸਮ ਦੇ ਕਾਰਨ, ਹਵਾ ਦੇ ਕਾਰਨ, ਗੜਿਆਂ ਦੇ ਕਾਰਨ, ਮੀਂਹ ਦੇ ਕਾਰਨ, ਉਹ ਕਿਤੇ ਨਾ ਕਿਤੇ ਉੱਦਾਂ ਦੀ ਹੈਲਪ ਜਿਹੜੀ ਸਰਕਾਰਾਂ ਵੱਲੋਂ ਗਰਾਊਂਡ ਜ਼ੀਰੋ ਤੇ ਜਾ ਕੇ ਸੱਚਾਈ ਦੇ ਕੇ ਹੋਣੀ ਚਾਹੀਦੀ ਹੈ ਸਾਡੇ ਹਿਸਾਬ ਨਾਲ, ਜੋ ਲੋੜਵੰਦ ਹੈ ਜੀ।
ਇਹ ਸਹੀ ਗੱਲ ਕਹੀ, ਕਿਉਂਕਿ ਤੁਸੀਂ, ਮੈਂ ਤੁਹਾਨੂੰ ਦੱਸ ਦੇਣਾ, ਜਿਹੜੀਆਂ ਜੀਟੀ ਰੋਡ ਵਗੈਰਾ ਹੁੰਦੇ ਆ, ਉੱਥੇ ਛੋਟੇ ਛੋਟੇ ਦੁਕਾਨਦਾਰ ਬੈਠੇ ਹੁੰਦੇ ਜਿਹੜੇ ਕਿ ਰੋਜ਼ਾਨਾ ਕਮਾਏ ਖਾਂਦੇ ਆ, ਉਹਨਾਂ ਦਾ ਵੀ ਕੱਲ੍ਹ ਬਹੁਤ ਨੁਕਸਾਨ ਹੋਇਆ।
ਬਿਲਕੁਲ ਸੋਢੀ ਸਾਹਿਬ, ਉਹਨਾਂ ਦੇ ਵਿੱਚ ਵਰਗੇ ਜੀ ਮੇਰੀ ਛੋਟੀ ਜਿਹੀ ਦੁਕਾਨਦਾਰੀ ਹੈ, ਮੈਂ ਇਹ ਨਹੀਂ ਦੁਕਾਨਦਾਰੀ ਕਰੀ ਹੈ, ਦੇਖੋ ਮੇਰੀ ਓਪਨ ਦੇ ਵਿੱਚ ਦੁਕਾਨਦਾਰੀ ਹੈ, ਇੰਨਾ ਰਿਸਕ ਹੈ ਵੀ ਜਿਹੜੇ ਸਿਸਟਮ 'ਚ ਅਸੀਂ ਬੈਠੇ ਕਦੇ ਵੀ ਨੁਕਸਾਨ ਹੋ ਸਕਦਾ, ਮਤਲਬ ਉਹਦੇ ਵਿੱਚ ਅਸੀਂ ਸਰਕਾਰਾਂ ਨੂੰ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ, ਸਾਡੀ ਸੇਫਟੀ ਸਾਡੇ ਹੱਥ ਹੁੰਦੀ ਹੈ।
ਸ਼ਰਮਾ ਜੀ, ਮੈਂ ਇੱਕ ਗੱਲ ਬੇਨਤੀ ਕਰਨਾ ਨਾ ਕਿ ਤੁਸੀਂ ਮੈਨੂੰ ਸਿੰਪਲ ਕਾਲ ਕਰ ਸਕਦੇ ਹੋ, ਤੁਹਾਡੀ ਆਵਾਜ਼ ਨਹੀਂ ਆ ਰਹੀ ਨੈਟਵਰਕ 'ਚ।
ਹਾਂ, ਜ਼ਰੂਰ ਕਰਦਾ ਜੀ।
ਮੈਨੂੰ ਕਾਲ ਕਰੋ, ਮੈਂ ਇਹਨਾਂ ਨੂੰ ਦਰਸ਼ਕਾਂ ਨੂੰ ਥੋੜੀ ਅਪਡੇਟ ਦੇਣਾ। ਸੋ ਦੋਸਤੋ, ਇਹ ਸਾਡੇ ਨਾਲ ਸਾਡੇ ਪੱਤਰਕਾਰ ਜੁੜੇ ਸੰਜੀਵ ਸ਼ਰਮਾ ਹੈ, ਜਿਨ੍ਹਾਂ ਨੇ ਕਿਹਾ, ਬਹੁਤ ਵਧੀਆ ਗੱਲ ਕਹੀ ਹੈ ਇਹਨਾਂ ਨੇ ਵੀ ਹਾਂ, ਇਹ ਕੁਦਰਤੀ ਆਫਤ ਹੈ, ਪਰ ਹਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ, ਜਿਹੜਾ ਬੰਦਾ ਦਿਹਾੜੀ ਦਾ ਰੋਜ਼ ਕਮਾਉਂਦਾ 300-400 500, ਉਹਨਾਂ ਨੂੰ ਨੁਕਸਾਨ ਹੁੰਦਾ ਤਾਂ ਉਹ ਕਿੱਥੋਂ ਪੂਰਾ ਕਰਨਗੇ? ਸਰਕਾਰਾਂ ਨੂੰ ਉਹ ਲੋਕਾਂ ਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ, ਕੋਈ ਨਾ ਕੋਈ ਅਜਿਹਾ ਪੈਕੇਜ ਹੋਣਾ ਚਾਹੀਦਾ ਵੀ ਉਹ ਜਿਹੜੇ ਲੋਕ ਨੇ, ਜੇ ਕਿਸੇ ਦੁਕਾਨ ਉੱਡ ਗਈ, ਕਿਸੇ ਸ਼ੈੱਡ ਉੱਡ ਗਏ, ਜਿਨ੍ਹਾਂ ਨੇ ਕਰਜ਼ਾ ਲੈ ਕੇ ਨਵੀਆਂ ਨਵੀਆਂ ਦੁਕਾਨਾਂ, ਜਿਵੇਂ ਜੀਟੀ ਰੋਡ ਤੇ ਕਹਿ ਲਓ, ਕੋਈ ਖਾਣ ਪੀਣ ਵਾਲਾ ਕੰਮ ਕਰ ਲੈਂਦਾ, ਉਹਨਾਂ ਦੀ ਰੇਹੜੀਆਂ ਉੱਡ ਗਈਆਂ, ਉਹ ਵਿਚਾਰਿਆਂ ਦਾ ਨੁਕਸਾਨ ਹੋ ਗਿਆ। ਸਰਕਾਰਾਂ ਨੂੰ ਮੈਂ ਮਾਫੀ ਚਾਹੁੰਦਾ ਕਿ ਸਰਕਾਰਾਂ ਨੂੰ ਉਹਨਾਂ ਦੀ ਮਦਦ ਦੇ ਲਈ ਅੱਗੇ ਆਉਣ ਦੀ ਲੋੜ ਹੈ। ਸਹੀ ਗੱਲ ਕਹੀ ਹੈ ਸ਼ਰਮਾ ਜੀ ਨੇ, ਬਹੁਤ ਵਧੀਆ ਗੱਲ ਹੈ, ਕਿਉਂਕਿ ਦੇਖੋ ਨੁਕਸਾਨ ਜਿਹਦਾ ਵੀ ਹੋਇਆ, ਜੋ ਸ਼ਰਮਾ ਜੀ ਨੇ ਕਿਹਾ ਉਹ ਹੋਣਾ ਚਾਹੀਦਾ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ। ਜੀ ਸ਼ਰਮਾ ਜੀ, ਤੁਹਾਡਾ ਦੁਬਾਰਾ ਸਵਾਗਤ ਕਰਦਾ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਧੰਨਵਾਦ ਜੀ।
ਸ਼ਰਮਾ, ਮੈਂ ਤੁਹਾਡਾ ਜ਼ਿਕਰ ਕੀਤਾ ਹੈ ਵੀ ਜਿਹੜਾ ਗਰੀਬ ਬੰਦਾ ਜਿਹੜਾ ਰੋਜ਼ 200-300 ਰੁਪਏ ਕਮਾਉਂਦਾ ਹੈ, ਹੈ ਨਾ, ਜਿਨ੍ਹਾਂ ਇਹ ਦੁਕਾਨਾਂ ਉੱਡ ਗਈਆਂ, ਚਾਹੇ ਉਹ ਰੇਹੜੀ ਲਾਉਂਦਾ, ਜੂਸ ਲਾਉਂਦਾ, ਚਾਹੇ ਖਾਣ ਪੀਣ ਦਾ ਕੰਮ ਕਰਦਾ ਹੈ, ਸਰਕਾਰਾਂ ਨੂੰ ਉਹਦੇ ਲਈ ਕੋਈ ਅਲੱਗ ਪੈਕੇਜ ਲਿਆਉਣਾ ਚਾਹੀਦਾ ਹੈ।
ਬਿਲਕੁਲ, ਦੇਖੋ ਜਿਹੜੀ ਸਰਕਾਰਾਂ ਵੱਲੋਂ ਸਪੋਰਟ ਹੁੰਦੀ ਹੈ ਜੀ, ਉਹ ਬਿਲਕੁਲ ਗਰਾਊਂਡ ਜ਼ੀਰੋ ਤੇ ਸੱਚਾਈ ਦੇਖ ਕੇ ਹੋਣੀ ਚਾਹੀਦੀ ਹੈ। ਕਿਸੇ ਵੀ ਵਰਗ ਦੇ ਵਿੱਚ ਬੰਦਾ ਚਲੇ ਜਾਵੇ, ਕਿਸੇ ਵੀ ਕੰਮ ਦੇ ਸਿਸਟਮ 'ਚ ਚਲੇ ਜਾਵੇ ਜੀ।
ਜੀ ਜੀ,
ਲੇਕਿਨ ਜਿਹੜਾ ਸਰਕਾਰਾਂ ਦੇ ਸਹੂਲਤਾਂ ਦਾ ਫਾਇਦਾ ਲੈਂਦੇ, ਉਹ ਧਰਨਾੜ ਲੋਕ ਲੈ ਜਾਂਦੇ। ਕਿਸੇ ਵੀ ਸਿਸਟਮ 'ਚ ਜਾ ਕੇ ਦੇਖ ਲਓ, ਅਗਰ ਕੋਈ ਸਰਕਾਰੀ ਸਹੂਲਤ ਮਿਲਦੀ ਹੈ, ਜਿਹੜੀ ਸਰਕਾਰ ਮੌਜੂਦਾ ਹੁੰਦੀ ਹੈ, ਉਹਨਾਂ ਦੇ ਜਿਹੜੇ ਸੱਜੇ ਖੱਬੇ ਰਾਈਟ ਲੈਫਟ ਚਮਚੇ ਕੜਛੇ ਆਉਂਦੀ ਆ, ਉਹੀ ਚੀਜ਼ ਦਾ ਫਾਇਦਾ ਲੈਂਦੇ ਆਪਣੇ ਜਿਹੜੇ ਲੋਕ ਹੁੰਦੇ ਉਹਨਾਂ ਦਾ ਫਾਇਦਾ ਕਰਾਉਣਾ। ਜਿਹੜੇ ਲੋੜਵੰਦ ਹੁੰਦੇ ਉੱਥੇ ਤੱਕ ਸਰਕਾਰਾਂ ਹਲੇ ਤੱਕ ਨਹੀਂ ਜੀ ਪਹੁੰਚੀਆਂ, ਚਾਹੇ ਉਹ ਸੂਬਾ ਸਰਕਾਰ ਹੋਵੇ, ਸੈਂਟਰ ਸਰਕਾਰ ਹੋਵੇ, ਹਰ ਇੱਕ ਲੈਵਲ ਦੇ ਵਿੱਚ ਬੋਲਦਾ ਜੀ।
ਸਹੀ ਗੱਲ ਹੈ। ਮੈਂ ਤੁਹਾਨੂੰ ਦੱਸ ਦੇਣਾ ਕਿ 5-6 ਜ਼ਿਲ੍ਹਿਆਂ ਵਿੱਚ ਬਹੁਤ ਬੁਰਾ ਹਾਲ ਹੋਇਆ। ਕਿਸਾਨਾਂ ਦੀਆਂ ਜਿਹੜੀਆਂ ਸਬਜ਼ੀਆਂ ਲਾਈਆਂ ਹੋਈਆਂ ਸੀ, ਫਸਲਾਂ ਸੀ, ਉਹ ਖਰਾਬ ਹੋ ਗਈਆਂ। ਉਹਨਾਂ ਨੇ ਮੰਗ ਕੀਤੀ ਹੈ ਸਰਕਾਰ ਤੋਂ ਵੀ ਤੁਸੀਂ ਸਾਡਾ ਸਿਰਫ ਜਿਹੜਾ ਮੁਆਵਜ਼ਾ ਉਹ ਹੀ ਦੇ ਦਿਓ, ਪਰ ਹਜੇ ਤੱਕ ਤੁਸੀਂ ਸਹੀ ਕਿਹਾ, ਹਜੇ ਤੱਕ ਕਿਸੇ ਵੀ ਪੰਜਾਬ ਸਰਕਾਰ ਦੇ ਮੰਤਰੀ ਦਾ ਬਿਆਨ ਵੀ ਸਾਹਮਣੇ ਨਹੀਂ ਆਇਆ ਕਿਸੇ ਲੈ ਕੇ ਇਸ ਨੂੰ।
ਦੇਖੋ ਸੋਢੀ ਸਾਹਿਬ, ਮੈਂ ਇੱਕ ਗੱਲ ਜ਼ਰੂਰ ਕਰੂੰਗਾ। ਦੇਖੋ, ਮੈਂ ਕਿਸੇ ਤੇ ਕਮੈਂਟ ਨਹੀਂ ਕਰਦਾ ਜਾਂ ਕਿਸੇ ਨੂੰ ਟਾਰਗੇਟ ਨਹੀਂ ਜੀ ਕਰਦਾ।
ਜੀ ਜੀ
ਜਿਹੜੀ ਸਰਕਾਰਾਂ ਦੀ ਸਹੂਲਤ ਹੁੰਦੀ ਹੈ, ਦੇਖੋ ਕਿਸਾਨ ਦਾ ਮੁਆਵਜ਼ਾ ਕਿਸਾਨ ਮੰਗਦਾ, ਸਰਕਾਰਾਂ ਦਿੰਦੀ ਹੈ ਜੀ।
ਜੀ,
ਜਿਹੜਾ ਆਮ ਵਰਗ ਜਿਹਨੂੰ ਜ਼ਰੂਰਤ ਹੈ, ਜਿਹੜਾ 200-250 ਦੀ ਰੋਟੀ ਵਾਲਾ, ਨਾ ਤਾਂ ਉਹਦਾ ਕੋਈ ਮੁਆਵਜ਼ੇ ਦੀ ਗੱਲ ਕਰਦਾ ਜੀ, ਨਾ ਕੋਈ ਮੁਆਵਜ਼ਾ ਸਰਕਾਰ ਉਹਨਾਂ ਨੂੰ ਦਿੰਦੀ ਹੈ ਜੀ।
ਹਾਂ,
ਕਿਉਂ ਇਹ ਜਿਹੜੇ ਆਮ ਲੋਕ ਹੁੰਦੇ ਆ 200-300 ਰੁਪਏ ਦਿਹਾੜੀ ਕਮਾਉਣੇ ਵਾਲੇ, ਕਿਆ ਉਹ ਵੋਟ ਨਹੀਂ ਜੀ ਪਾਉਂਦੇ? ਕਿਆ ਉਹਨਾਂ ਨੂੰ ਅਧਿਕਾਰ ਨਹੀਂ ਜੀ ਮੁਆਵਜ਼ੇ ਦਾ?
ਸਹੀ ਗੱਲ ਹੈ। ਮੈਂ ਪਹਿਲਾਂ ਸ਼ਰਮਾ ਜੀ, ਮੈਂ ਪਹਿਲਾਂ ਇਹ ਗੱਲ ਕੀਤੀ ਹੈ ਵੀ ਜਿਹੜਾ 200-300 ਹੈ, ਮੈਂ ਵੀ ਉਹਨਾਂ ਵਿੱਚ ਹੀ ਹਾਂ, ਤੁਸੀਂ ਵੀ ਉਹਨਾਂ ਚੋਂ, ਵੀ ਅਸੀਂ ਲੋਕ ਮੁਆਵਜ਼ਾ ਕਿਉਂ ਨਹੀਂ ਮੰਗ ਸਕਦੇ, ਸਾਨੂੰ ਕਿਉਂ ਨਹੀਂ ਮਿਲਦਾ?
ਹਾਂ ਬਿਲਕੁਲ, ਉਹਦੇ ਵਿੱਚ ਹਰੇਕ ਸਿਸਟਮ 'ਚ ਬੰਦਾ ਆ ਜਾਂਦਾ, ਕੋਈ ਰੇਹੜੀ ਫੜੀ ਵਾਲਾ ਲਾ ਲਓ, ਕੋਈ ਆਟੋ ਰਿਕਸ਼ਾ ਵਾਲਾ ਲਾ ਲਓ, ਕੋਈ ਰਿਕਸ਼ਾ ਵਾਲਾ ਲਾ ਲਓ, ਕੋਈ ਛੋਟੀ ਦੁਕਾਨਦਾਰੀ ਵਾਲਾ ਲਾ ਲਓ, ਕੋਈ ਜਿਹੜੀ ਅੱਜ ਕੱਲ੍ਹ ਫਾਸਟ ਫੂਡ ਦੀਆਂ ਲਾਉਂਦੇ ਸਿਸਟਮ ਲਾਉਂਦੇ ਆ ਉਹਨਾਂ ਦੇ ਵਿੱਚ ਲਾ ਲਓ, ਕੁੱਲ ਮਿਲਾ ਕੇ 200-400 ਰੁਪਇਆ ਕਮਾਉਣੇ ਵਾਲਾ ਬੰਦਾ, ਉਹਨਾਂ ਦਾ ਜੇ ਨੁਕਸਾਨ ਹੁੰਦਾ, ਚਾਹੇ ਮਹੀਨਾ ਹੋਵੇ, 2 ਮਹੀਨੇ ਹੋਵੇ, ਚਾਹੇ ਫਸਲ ਦੇ ਹਿਸਾਬ ਨਾਲ ਹਰ ਇੱਕ ਕਿਸਾਨ ਹੈ ਜਿਹੜਾ ਕਹਿੰਦਾ ਸਾਨੂੰ ਮਿਲਣਾ ਚਾਹੀਦਾ, ਸਰਕਾਰਾਂ ਦਿੰਦੀਆਂ, ਲੇਕਿਨ ਮੈਂ ਵਿਰੋਧ ਨਹੀਂ ਜੀ ਉਸ ਚੀਜ਼ ਦਾ ਕਰਦਾ, ਲੇਕਿਨ ਆਮ ਲੋਕਾਂ ਨੂੰ ਜਾਂ ਜ਼ਰੂਰਤਮੰਦ ਲੋਕਾਂ ਨੂੰ ਕਿਉਂ ਇਗਨੋਰ ਕੀਤਾ ਜਾਂਦਾ?
ਨਹੀਂ,
ਉਹ ਕੋਈ ਸਿਸਟਮ 'ਚ ਨਹੀਂ ਜੀ ਆਉਣੇ ਚਾਹੀਦੇ।
ਸਹੀ ਗੱਲ ਹੈ, ਕਿਉਂਕਿ ਵੋਟ ਤਾਂ ਸਾਰੇ ਪਾਉਂਦੇ ਆ ਨਾ।
ਹਾਂ ਬਿਲਕੁਲ ਬਿਲਕੁਲ, ਦੇਖੋ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਰਕਾਰਾਂ ਨੂੰ ਕਹਿਣਾ ਚਾਹੁੰਦਾ, ਚਾਹੇ ਸੈਂਟਰ ਸਰਕਾਰ ਦੀ ਸਹੂਲਤ ਹੈ, ਚਾਹੇ ਸੂਬਾ ਸਰਕਾਰ ਦੀ ਸਹੂਲਤ ਹੈ, ਵੀ ਉਹ ਸਹੂਲਤ ਜ਼ਰੂਰਤਮੰਦ ਤੱਕ ਪਹੁੰਚੀ ਜਾਵੇ, ਨਾ ਕਿ ਆਪਣੀ ਇੱਛਾ ਫਰਮਾਇਸ਼ਾਂ ਵਾਲੇ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਦਿੱਤੀਆਂ ਜਾਣ। ਦੇਖੋ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਸਰਕਾਰ ਬਣੀ ਹੈ, ਬੜੇ ਮਾਣ ਦੇ ਨਾਲ ਸਰਕਾਰ ਬਣਾਈ ਸੀਗੀ, ਇਤਿਹਾਸਕ ਜਿੱਤ ਜਿਹੜੀ ਇਹ ਪਾਰਟੀ ਦੀ ਹੋਈ ਸੀਗੀ, ਲੋਕਾਂ ਦੀ ਜਿੱਤ ਹੋਈ ਸੀ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ, ਲੇਕਿਨ ਪਾਰਟੀ ਨੇ ਹਲੇ ਤੱਕ ਲੋਕਾਂ ਦੇ ਚੁੱਲ੍ਹਿਆਂ ਤੱਕ ਨਹੀਂ ਪਹੁੰਚੀ, ਲੋਕਾਂ ਦੀਆਂ ਜ਼ਰੂਰਤਾਂ ਤੱਕ ਨਹੀਂ ਪਹੁੰਚੀ।
ਜੀ।
ਅੱਜ ਇਹਨਾਂ ਦੇ MLA ਨੂੰ ਦੇਖ ਲਓ, ਇਹਨਾਂ ਦੇ ਮੰਤਰੀਆਂ ਨੂੰ ਦੇਖ ਲਓ, ਇਹਨਾਂ ਦੇ ਕਾਫਲੇ ਦੇਖ ਲਓ। ਇਹ ਲੋਕ ਕਹਿੰਦੇ ਸੀ ਸਾਨੂੰ ਕਿਸੇ ਦਾ ਡਰ ਨਹੀਂ, ਅਸੀਂ ਆਮ ਲੋਕ, ਆਮ MLA ਹੋਣਗੇ, ਆਮ ਮੰਤਰੀ ਹੋਣਗੇ। ਅੱਜ ਪਿਛਲੇ ਲੋਕਾਂ ਨੂੰ ਕ੍ਰਾਸ ਕਰਦੇ ਜਾ ਰਹੇ ਆ, ਪਿਛਲੇ ਮੰਤਰੀ ਸੰਤਰੀਆਂ ਨੂੰ ਕ੍ਰਾਸ ਕਰਦੇ ਜਾ ਰਹੇ ਆ। ਜਿਹੜੀਆਂ ਇਹਨਾਂ ਦੀ ਐਸ਼ੋਰਾਮ ਦੀਆਂ ਗੱਡੀਆਂ, ਆਫਿਸ ਤੁਸੀਂ ਜਾ ਕੇ ਦੇਖ ਲਓ, ਲਗਜ਼ਰੀ ਆਫਿਸ ਹੈ, ਕਰੋੜਾਂ ਕਰੋੜਾਂ ਰੁਪਏ ਦਾ ਖਰਚਾ ਜਿਹੜਾ ਸਰਕਾਰਾਂ ਕਰਦੀਆਂ, ਉਹਨਾਂ ਤੇ ਵਿਰਾਮ ਚਿੰਨ੍ਹ ਲਾ ਕੇ ਆਮ ਲੋਕਾਂ ਨੂੰ ਸਹੂਲਤ ਦਿੱਤੀ ਜਾਵੇ ਜਿਹੜੇ ਜ਼ਰੂਰਤਮੰਦ ਹੈ ਜੀ।
ਅਸੀਂ 3-4 ਦਿਨ ਪਹਿਲਾਂ ਡਾਕਟਰ ਸਾਹਿਬ ਨਾਲ ਮੈਂ ਗੱਲ ਕਰ ਰਿਹਾ ਸੀ, ਰਿੰਦਰ ਜੀ ਨਾਲ, ਵੀ ਇਹੀ ਤੁਹਾਡੇ ਦੀ ਗੱਲ ਵੀ ਜਿਹੜੇ ਮੰਤਰੀਆਂ ਦੀਆਂ ਗੱਡੀਆਂ ਦੇ ਕਾਫਲੇ ਨੇ ਇਹ ਘਟਣੇ ਚਾਹੀਦੇ ਆ। ਇਹ ਜਿਹੜਾ ਖਰਚਾ ਹੈ ਜਿਹੜਾ, ਦੇਖੋ ਜਿੰਨਾ ਹੀ ਪੈਸਾ ਬਚੇਗਾ ਉਹ ਗਰੀਬ ਵਰਗ ਦੇ ਲੋਕਾਂ ਦੇ ਲਈ ਅਲੱਗ ਪੈਕੇਜ ਬਣਾਉਣਾ ਚਾਹੀਦਾ। ਜੇ ਜਿਵੇਂ ਕਿ ਇਹ ਕੁਦਰਤੀ ਆਫਤ ਆਈ, ਅਜਿਹਾ ਨਹੀਂ ਇਹ ਪੈਕੇਜ ਬਣਨਾ ਚਾਹੀਦਾ ਆਪਣੇ ਵਰਗਿਆਂ ਲਈ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਹਰੇਕ ਸਿਸਟਮ 'ਚ ਜਾ ਕੇ ਮੌਸਮ ਦਾ ਸਿਸਟਮ ਹੁੰਦਾ ਹੈ, ਜਾਂ ਕੋਈ ਬਿਮਾਰੀ ਦੀ ਮਾਰ ਪੈਂਦੀ ਹੈ, ਜਾਂ ਕੋਈ ਸਾਨੂੰ ਆਮ ਕੋਈ ਲੋਕਡਾਊਨ ਲੱਗ ਜਾਂਦਾ, ਜਾਂ ਜਿਵੇਂ ਹੁਣ ਯੁੱਧ ਦਾ ਚੱਲਦਾ ਤਾਂ ਜਦੋਂ ਇਦਾਂ ਦੇ ਲੋਕ ਜਿਹੜੇ ਪ੍ਰਭਾਵਿਤ ਹੋ ਜਾਂਦੇ ਆ, ਮੈਂ ਫਿਰ ਦੁਬਾਰੇ ਕਹੂੰਗਾ ਜਿਹੜੇ ਜ਼ਰੂਰਤਮੰਦ ਆ, ਜ਼ਰੂਰਤਮੰਦ ਕੌਣ ਹੈ?
ਜੀ
ਜਿਹੜਾ 200-300 ਰੁਪਇਆ ਕਮਾ ਕੇ ਆਪਣੇ ਬੱਚਿਆਂ ਨੂੰ ਰੋਟੀ ਦਿੰਦਾ ਜਾ ਕੇ।
ਜੀ ਜੀ,
ਅਗਰ 4 ਦਿਨ ਦੁਕਾਨਦਾਰੀ ਬੰਦ ਹੋ ਗਈ, ਵਿਚਾਰਾ ਕਿਆ ਕਰੂਗਾ? ਕਰਜ਼ਾ ਸਿਰ ਤੇ ਚੜ੍ਹ ਜਾਂਦਾ, ਜਿੱਥੇ ਅਸੀਂ ਕਰਜ਼ਾ ਲੈਂਦੇ ਅਗਲਾ ਗਲ 'ਚ ਅੰਗੂਠਾ ਦਿੰਦਾ ਆ ਕੇ। ਜਿਹੜੇ ਪ੍ਰਾਈਵੇਟ ਫਾਈਨਾਂਸਰ ਬੈਠੇ ਆ, ਇੰਨਾ ਇੰਨਾ ਪੈਸਾ ਲੈ ਕੇ ਵਿਆਜਾਂ ਪਰ ਲੋਕਾਂ ਨੂੰ ਪੈਸਾ ਦੇ ਦੇਣਾ, ਲੋਕਾਂ ਦੇ ਪੈਸਾ ਨਹੀਂ ਮੁੜਦਾ, ਲੋਕ ਖੁਦਕੁਸ਼ੀਆਂ ਕਰਦੇ ਆ। ਏਦਾਂ ਦਾ ਸਿਸਟਮ ਸਰਕਾਰਾਂ ਕਿਉਂ ਨਹੀਂ ਬਣਾਉਂਦੀਆਂ ਵੀ ਸਰਕਾਰਾਂ ਨੂੰ ਲੋਨ ਦੇ ਰੂਪ 'ਚ ਲੋਕਾਂ ਨੂੰ ਸਰਕਾਰਾਂ ਜਿਹੜਾ ਪੈਸਾ ਦੇਣ, ਉਹ ਪੈਸਾ ਲੋਕ ਆਰਾਮ ਨਾਲ ਤਾਰ ਵੀ ਸਕਣ, ਲੋਕ ਵੀ ਠੀਕ ਹੈ, ਉਹ ਵੀ ਠੀਕ ਹੈ। ਅਸੀਂ ਫਾਈਨਾਂਸਰਾਂ ਦਾ ਤੇ ਪ੍ਰਾਈਵੇਟ ਫਾਈਨਾਂਸਰਾਂ ਦਾ ਅਸੀਂ ਵਿਰੋਧ ਨਹੀਂ ਕਰਦੇ, ਲੇਕਿਨ ਉਹਨਾਂ ਦਾ ਵਿਆਜ ਇੰਨਾ ਹੋ ਜਾਂਦਾ, ਪਹਿਲਾਂ ਲੋਕਾਂ ਨੂੰ ਲੋੜ ਹੁੰਦੀ ਹੈ ਲੈਣਾ ਪੈਂਦਾ, ਬਾਅਦ ਦੇ ਵਿੱਚ ਖੁਦਕੁਸ਼ੀਆਂ ਕਰਦੇ ਆ ਜੀ, ਉਹਨਾਂ ਲੋਕਾਂ ਦੇ ਕਾਰਨ ਹੈ ਜੀ।
ਸਹੀ ਗੱਲ ਹੈ। ਜੇਕਰ ਸਰਕਾਰਾਂ ਸੋਚਣ ਤਾਂ ਉਹ ਲੋਕਾਂ ਦੀਆਂ ਖੁਦਕੁਸ਼ੀਆਂ ਦਾ ਜਿਹੜੇ ਹਾਦਸੇ ਉਹ ਟਲ ਸਕਦੇ ਨੇ।
ਬਿਲਕੁਲ ਟਲ ਸਕਦੇ ਹਾਂ। ਸਰਕਾਰਾਂ ਦੇਖੋ ਸੋਚਣ ਤਾਂ ਸਿਰਫ ਇੰਨਾ ਹੀ ਸੋਚ ਲੈਣ ਵੀ ਜੇ ਜ਼ਿਆਦਾ ਨਹੀਂ ਤਾਂ ਲੋਨ ਰੂਪ ਦੇ ਵਿੱਚ ਆਮ ਲੋਕਾਂ ਨੂੰ ਪੈਸਾ ਮਿਲ ਸਕੇ ਜੀ। ਅੱਜ ਮੈਂ ਲੋਨ ਲੈਣ ਚਲੇ ਜਾਂਦਾ, ਮੈਨੂੰ 30,000 ਲੋਨ ਦੀ ਲੋੜ ਆ, ਮੇਰਾ ਬੈਂਕ ਕਹਿੰਦਾ ਤੇਰੇ ਕੋਲ 50,000 ਹੋਣਾ ਚਾਹੀਦਾ। ਜੇ ਮੇਰੇ ਕੋਲ 50,000, ਮੈਂ 30,000 ਦਾ ਲੋਨ ਕਿਉਂ ਲਵਾਂਗਾ ਜੀ?
ਜੀ, ਸਹੀ ਗੱਲ ਹੈ।
10,000 ਤੋਂ ਲੈ ਕੇ 5,000 ਤੋਂ ਲੈ ਕੇ ਏਦਾਂ ਦੀ ਕੋਈ ਹੈਲਪ ਲੋਕਾਂ ਨੂੰ ਹੋਵੇ, ਲੋਕ ਵੀ ਆਰਾਮ ਨਾਲ ਤਾਰਦੇ ਰਹਿਣ, ਲੋਕਾਂ ਦਾ ਰੁਜ਼ਗਾਰ ਚੱਲਦਾ ਰਹੇ, ਸਰਕਾਰ ਦਾ ਪੈਸਾ ਜੁੜਦਾ ਰਹੇ ਜੀ।
ਪਰ ਸ਼ਰਮਾ ਜੀ, ਅਗਰ ਮੈਂ ਗੱਲ ਕਰਾਂ ਨਾ ਸਰਕਾਰੀ ਸਹੂਲਤਾਂ ਦੇਖ ਲਓ, ਜਿਹੜਾ ਆਯੁਸ਼ਮਾਨ ਕਾਰਡ ਹੈ ਉਹੀ ਨਹੀਂ ਚੱਲਦਾ। ਤੁਸੀਂ ਯਾਨੀ ਸਰਕਾਰਾਂ ਬਹੁਤ ਮਸ਼ਹੂਰੀਆਂ ਕਰਦੀਆਂ, ਪੈਸਾ ਖਰਾਬ ਕਰ ਰਹੀਆਂ ਨੇ, ਪਰ ਮੈਂ ਕਈ ਜਗ੍ਹਾ ਦੇਖਿਆ ਲੋਕ ਜਾਂਦੇ ਨੇ, ਉਹ ਕਾਰਡ ਮੌਕੇ ਤੇ ਚੱਲਦਾ ਹੀ ਨਹੀਂ, ਉਹ ਪੈਸੇ ਆਉਂਦੇ ਹੀ ਲੋਕਾਂ ਨੂੰ।
ਹਾਂ ਬਿਲਕੁਲ ਸੋਢੀ ਸਾਹਿਬ, ਉਹ ਕੌਣ ਲੋਕ ਉਸ ਚੀਜ਼ ਦਾ ਫਾਇਦਾ ਲੈਂਦੇ ਆ? ਉਹ ਇਹਨਾਂ ਦੇ ਚੱਟੇ ਬੱਟੇ ਜਿਹੜੇ ਨਾਲ ਹੁੰਦੇ ਆ, ਉਹ ਲੋਕ ਜਾਂ ਉਹਨਾਂ ਦੇ ਸਾਕ ਸੰਬੰਧੀ, ਉਹਨਾਂ ਦੇ ਜਾਣ ਪਛਾਣ ਫਾਇਦਾ ਲੈਂਦੇ ਆ। ਆਮ ਲੋਕ ਜੇ ਅਸੀਂ ਦੇਖਿਆ ਜਾਵੇ, ਮੈਂ ਬੀਜੇਪੀ ਦੀ ਪਾਰਟੀ ਨੂੰ ਵੋਟ ਨਹੀਂ ਪਾਉਂਦਾ, ਕਾਂਗਰਸ ਦੀ ਪਾਰਟੀ ਨੂੰ ਵੋਟ ਪਾਉਣਾ, ਜਾਂ ਮੈਂ ਆਪਣੀ ਆਮ ਆਦਮੀ ਨੂੰ ਵੋਟ ਪਾਉਣਾ, ਜਾਂ ਮੈਂ ਦੂਜੇ ਨੂੰ ਵੋਟ ਨਹੀਂ ਜੀ ਪਾਉਂਦਾ। ਉਹ ਜਿਹੜੀ ਪਾਰਟੀਬਾਜ਼ੀ ਦੇ ਵਿੱਚ ਜਿਹੜੇ ਲੋਕ ਰਗੜੇ ਜਾਂਦੇ ਆ, ਉਹ ਸਹੂਲਤਾਂ ਦੇ ਵਿੱਚ ਅਸੀਂ ਲੋਕ ਰਗੜੇ ਜਾਂਦੇ ਆ। ਉਹ ਜਿਹੜੇ ਪਾਰਟੀ ਦੇ ਨੇੜੇ ਲੋਕ ਹੁੰਦੇ ਆ ਮੌਜੂਦਾ ਸਰਕਾਰ ਦੇ, ਉਹ ਲੋਕ ਫਾਇਦਾ ਲੈ ਜਾਂਦੇ ਜੀ, ਜੋ ਕਿ ਸਰਾਸਰ ਗਲਤ ਹੈ। ਇਸ ਚੀਜ਼ ਦੀ ਅਸੀਂ ਜਿਹੜੀ ਪੁਰਜੋਰ ਆ ਉਹ ਆਪਣੀ ਨਿੰਦਿਆ ਕਰਦੇ ਆ ਜੀ।
ਯਾਨੀ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰਾਂ, ਤੁਸੀਂ ਕਹਿਣਾ ਇਹ ਚਾਹੁੰਦੇ ਹੋ ਵੀ ਉਹ ਜਿਵੇਂ ਕੰਮ ਕਰ ਰਹੀਆਂ ਸੀ, ਇਹ ਸਰਕਾਰ ਵੀ ਉਹਨਾਂ ਲੀਹਾਂ ਤੇ ਆ ਚੁੱਕੀ ਹੈ,
ਉਹਨਾਂ ਨੂੰ ਕ੍ਰਾਸ ਕਰ ਚੁੱਕੀ ਹੈ ਜੀ, ਉਹਨਾਂ ਦੀਆਂ ਹੱਦਾਂ ਕ੍ਰਾਸ ਕਰ ਚੁੱਕੀ ਹੈ ਜੀ।
ਜੀ।
ਕਾਂਗਰਸ ਨੇ ਕਿੰਨੀਆਂ ਐਡਾਂ ਕਰੀਆਂ, ਅਕਾਲੀ ਦਲ ਨੇ ਕਿੰਨੀਆਂ ਐਡਾਂ ਕਰੀਆਂ, ਕਿੰਨੇ ਕੁ ਉਹਨਾਂ ਨੇ ਐਸ਼ੋ ਆਰਾਮ ਦੀਆਂ ਜਿਹੜੀਆਂ ਆਪਣੀਆਂ ਸਿਕਿਉਰਟੀਆਂ ਵਧਾਈਆਂ। ਠੀਕ ਹੈ, ਅੱਗੇ ਹੁੰਦੀ ਸੀਗੀ ਕੈਪਟਨ ਸਰਕਾਰ ਥੋੜ੍ਹੀ ਜਿਹੀ ਘੱਟ ਸਿਕਿਉਰਟੀ ਰੱਖਦੀ ਸੀ, ਬਾਦਲ ਸਰਕਾਰ ਜ਼ਿਆਦਾ ਰੱਖਦੀ ਸੀ, ਲੇਕਿਨ ਅੱਜ ਸਾਡੀ ਸਿਕਿਉਰਟੀ ਦਿੱਲੀ ਦੇ ਵਿੱਚ ਬੈਠੀ ਹੈ। ਅੱਜ ਤੋਂ 2, 4, 6 ਮਹੀਨੇ ਪਹਿਲਾਂ ਦਿੱਲੀ ਦੇ ਵਿੱਚ ਬੈਠੀ ਸੀ। 80 ਔਰ 40 120 ਸਾਡਾ ਜਿਹੜਾ ਪੰਜਾਬ ਦਾ ਨੌਜਵਾਨ, ਪੰਜਾਬ ਪੁਲਿਸ ਦਾ ਨੌਜਵਾਨ ਕੇਜਰੀਵਾਲ ਤੇ ਰਾਘਵ ਚੱਢੇ ਦੀ ਜਿਹੜੀ ਸਿਕਿਉਰਟੀ ਕਰ ਰਿਹਾ ਸੀਗਾ। ਕਿਉਂ ਕਰ ਰਿਹਾ ਸੀ? ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਦੀ ਪਾਰਟੀ ਦੀ ਸਰਕਾਰ ਸੀ।
ਮੈਂ ਤੁਹਾਨੂੰ ਦੱਸ ਦਿੰਦਾ ਕਿ ਆਮ ਆਦਮੀ ਪਾਰਟੀ ਦੇ ਸਵਾਲ ਵੀ ਪਰਸੋਂ ਖੜੇ ਹੋਏ ਨੇ ਕਿ ਇਹਨਾਂ ਨੇ ਕੁਝ ਜਿਹੜੇ ਸੀਨੀਅਰ ਪੰਜਾਬ ਪੁਲਿਸ ਦੇ ਅਧਿਕਾਰੀ ਸੀ IPS level ਤੱਕ ਦੇ, ਉਹ ਸਾਰਿਆਂ ਨੂੰ ਭ੍ਰਿਸ਼ਟਾਚਾਰ ਕਹਿ ਕੇ ਸਸਪੈਂਡ ਕਰਤਾ ਸੀ ਤੇ ਉਹੀ ਬੰਦੇ ਪਰਸੋਂ 10 ਦਿਨ ਬਾਅਦ ਮੁਅੱਤਲ ਕਰ ਦਿੱਤੇ। ਤਾਂ ਵਿਰੋਧੀ ਸਵਾਲ ਵੀ ਚੱਕੇ ਕਿ ਪਹਿਲਾਂ ਤਾਂ ਉਹ ਭ੍ਰਿਸ਼ਟਾਚਾਰ ਸੀ ਤੇ 10 ਦਿਨ ਬਾਅਦ ਬੰਦੇ ਠੀਕ ਵੀ ਹੋ ਗਏ। ਇਹ ਸਵਾਲ ਖੜਾ ਹੋ ਗਿਆ ਆਪ ਪਾਰਟੀ ਤੇ।
ਬਿਲਕੁਲ, ਖਾਣ ਦੇ ਦੰਦ ਦਿਖਾਉਣ ਦੇ ਦੰਦ ਜਿਹੜੀ ਉਹ ਸਰਕਾਰ ਦਿਖਾ ਰਹੀ ਹੈ ਜੀ, ਖਾਣ ਦੇ ਹੋਰ ਆ, ਜਿਹੜੇ ਦਿਖਾਉਣ ਦੇ ਉਹ ਹੋਰ ਹੈ ਜੀ। ਉਹ ਸਰਕਾਰ ਜਿਹੜੀ ਕਰ ਰਹੀ ਹੈ ਜੀ, ਮੌਕੇ ਤੇ ਜਿਹੜੀ ਕਾਰਵਾਈ ਕਰ ਦਿੰਦੇ ਆ, ਪਿੱਛੇ ਦੇ ਬਾਅਦ ਦੇ ਵਿੱਚ ਉਹੀ ਆ ਕੇ ਇਹਨਾਂ ਨੂੰ ਬਚਾ ਲੈਂਦੇ ਆ ਜੀ। ਅੱਜ ਸਸਪੈਂਡ ਕਰਤਾ, 10 ਦਿਨ ਦੇ ਬਾਅਦ ਫਿਰ ਉਹ ਬੰਦਾ ਜਿਹੜਾ ਡਿਊਟੀ ਤੇ ਬਹਾਲ ਹੋ ਜਾਂਦਾ ਜੀ। ਕਿਉਂ ਹੋ ਜਾਂਦਾ? ਕਿਉਂਕਿ ਇਸ ਸਿਰਫ ਲੋਕਾਂ ਨੂੰ ਦਿਖਾਉਣਾ ਪੈਂਦਾ ਇਹ ਕਾਰਵਾਈ ਕਰਤੀ। ਇਹੀ ਚੀਜ਼ਾਂ ਦੀ ਜਿਹੜੀ ਇੱਕ ਹੱਦ ਕ੍ਰਾਸ ਕਰਦੀ ਜਾ ਰਹੀ ਹੈ, ਆਮ ਆਦਮੀ ਪਾਰਟੀ ਕਰਦੀ ਜਾ ਰਹੀ ਹੈ। ਅਗਰ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਦਾ ਬੁਰਾ ਹਾਲ ਕਾਂਗਰਸ ਤੇ ਅਕਾਲੀਆਂ ਨਾਲੋਂ ਵੀ ਜ਼ਿਆਦਾ ਹੋਊਗਾ ਜੀ। ਲੋਕ ਚੌਥਾ ਬਦਲ ਦੇਖਣਗੇ ਜੀ ਫਿਰ।
ਸ਼ਰਮਾ ਜੀ, ਮੈਂ ਵਾਪਸ ਮੁੱਦੇ ਤੇ ਆਨਾ, ਤੁਹਾਨੂੰ ਕੀ ਲੱਗਦਾ ਹੈ, ਦੇਖੋ ਉਹ ਮੌਸਮ ਜਿਹੜਾ ਵਿਭਾਗ ਹੈ ਉਹਨੇ ਐਡਵਾਈਜ਼ਰੀ ਜਾਰੀ ਕਰਤੀ ਹੈ ਵੀ ਅਗਲੇ 3 ਦਿਨ ਤੱਕ ਪੰਜਾਬ ਦਾ ਮਾਹੌਲ ਏਦਾਂ ਹੀ ਰਹੇਗਾ। ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦਿਓਗੇ ਵੀ ਲੋਕ ਕੀ ਕਰਨ ਤਾਂ ਕਿ ਕੋਈ ਵਿਅਕਤੀ ਯਾਨੀ ਕਿ ਕੋਈ ਜਾਨੀ ਨੁਕਸਾਨ ਨਾ ਹੋਏ? ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ?
ਦੇਖੋ ਜੀ, ਸਰਕਾਰਾਂ ਵੱਲ ਨਾ ਜੀ ਦੇਖੋ, ਕਿਸੇ ਕਿਤੇ ਹੱਥਾਂ ਵੱਲ ਨਾ ਦੇਖੋ, ਆਪਣੀ ਸੇਫਟੀ ਆਪਣੇ ਹੱਥ ਹੈ। ਜਿਹੜੀਆਂ ਦੋ ਰੋਟੀਆਂ ਕਮਾਉਂਦੇ ਆ, ਜਦ ਮੌਸਮ ਠੀਕ ਆ ਉਹਦੇ ਵਿੱਚ ਤੁਸੀਂ ਆਪਣੀਆਂ ਕਮਾ ਕੇ ਘਰ ਚਲੇ ਜਾਓ, ਆਪਣੇ ਆਪ ਨੂੰ ਰਿਸਕ 'ਚ ਲੈਣ ਦੀ ਜ਼ਰੂਰਤ ਨਹੀਂ। ਕੱਲ੍ਹ ਨੂੰ ਸੱਟ ਫੇਟ ਵੱਜ ਜੇ ਵੀ ਕੌਣ ਜ਼ਿੰਮੇਦਾਰ ਹੈ, ਅਸੀਂ ਦਵਾਈਆਂ ਦਿੰਦੇ ਰਹਿ ਜਾਊਗੇ। ਆਪਣੇ ਆਪ ਨੂੰ ਸੇਫ ਰੱਖ ਕੇ 200-400 ਦੀ ਦਿਹਾੜੀ ਕਮਾ ਕੇ ਘਰ ਚਲੇ ਜਾਓ। ਅਸੀਂ ਸਰਕਾਰਾਂ ਨੂੰ ਹਮੇਸ਼ਾ ਹੀ ਕਹਿੰਦੇ ਆ ਵੀ ਜਿਹੜੇ ਲੋਕ ਜ਼ਰੂਰਤਮੰਦ ਹੁੰਦੇ ਆ ਉਹਨਾਂ ਦਾ ਜਾਂ ਕਿਤੇ ਐਦਾਂ ਦੀ ਕਿਤੇ ਨਾਲ ਸਹਾਰਾ ਲੱਗ ਜਾਵੇ, ਸਪੋਰਟ ਹੋ ਜਾਵੇ, ਤਾਂ ਆਮ ਲੋਕਾਂ ਦਾ ਜਿਹੜਾ ਚੁੱਲ੍ਹਾ ਜਗਦਾ ਹੋ ਜਾਊਗਾ। ਅਸੀਂ ਫਿਰ ਕਹੋਗੇ ਵੀ ਸਰਕਾਰਾਂ ਚੁੱਲ੍ਹੇ ਤੱਕ ਜਾ ਰਹੀਆਂ, ਉਹ ਗਰੀਬ ਦੇ ਚੁੱਲ੍ਹੇ ਤੱਕ ਅਜੇ ਸਰਕਾਰ ਕੋਈ ਨਹੀਂ ਜੀ ਗਈ।
ਪਰ ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਇਹ ਥੋੜਾ ਜਿਹਾ ਮੀਂਹ ਪਿਆ, ਚਲੋ ਮੈਂ ਮੰਨਦਾ ਤੂਫਾਨ ਹਨੇਰੀ ਜ਼ਿਆਦਾ ਹੈ, ਮੀਂਹ ਪੈਣ ਨਾਲ ਲੋਕਾਂ ਨੂੰ ਰਾਹਤ ਤਾਂ ਮਿਲੀ ਹੈ ਨਾ ਕੋਈ ਗਰਮੀ ਤੋਂ?
ਹਾਂ ਬਿਲਕੁਲ, ਜਿਹੜਾ ਬਾਰਿਸ਼ ਦਾ ਮੌਸਮ ਹੁੰਦਾ ਜੀ, ਇਹਦੇ ਨਾਲ ਰਾਹਤ ਜ਼ਰੂਰ ਮਿਲਦੀ ਹੈ, ਲੇਕਿਨ ਜਿਹੜਾ ਹਵਾ ਹਨੇਰੀ ਹੈ ਨੁਕਸਾਨ ਕਰਦੀ ਹੈ। ਸੋ ਆਪਣਾ ਬਚਾਓ ਆਪਣੇ ਹੱਥ 'ਚ ਹੈ। ਅਸੀਂ ਤਾਂ ਇਹੀ ਫਿਰ ਦਰਸ਼ਕਾਂ ਨੂੰ ਕਹੂੰਗਾ ਵੀ ਆਪਣੀ ਸੇਫਟੀ ਰੱਖ ਕੇ ਚੱਲੋ, ਸਰਕਾਰਾਂ ਨੇ ਨਾ ਕੁਝ ਕਰਿਆ ਨਾ ਕਰਨਾ।
ਤੇ ਸਭ ਤੋਂ ਵੱਡੀ ਗੱਲ ਵੀ ਚਲੋ ਫਿਰ ਮੈਂ ਬਾਰ-ਬਾਰ ਆਉਣਾ ਚਾਹੁੰਦਾ, ਪਰਸਨਲ ਮੈਂ ਸਾਰਿਆਂ ਦੀ ਗੱਲ ਕਰਦਾ, ਤੇ ਲੋਕਾਂ ਨੂੰ ਤੁਸੀਂ ਸਹੀ ਮੈਸੇਜ ਦਿੱਤਾ ਵੀ ਆਪਣੇ ਆਪਣੇ ਘਰਾਂ ਵਿੱਚ ਰਹਿਣ, ਜੇ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲਣ। ਕਿਉਂਕਿ ਸ਼ਰਮਾ ਜੀ, ਜੋ ਹੁਣ ਮੈਸੇਜ ਆ ਗਿਆ ਨਾ, ਉਹ ਇਹੀ ਆ ਗਿਆ ਵੀ ਅਗਲੇ 3 ਦਿਨ ਤੱਕ ਮੌਸਮ ਵਿਭਾਗ ਵੱਲੋਂ ਬਹੁਤ ਜ਼ਿਆਦਾ ਵੱਡੀ ਚੇਤਾਵਨੀ ਦੇ ਦਿੱਤੀ ਗਈ ਹੈ, ਮੀਂਹ ਵੀ ਪਏਗਾ, ਕਿਤੇ ਕਿਤੇ ਓਲੇ ਵੀ ਗਿਰ ਸਕਦੇ ਹਨ। ਤੇ ਸ਼ਰਮਾ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਤੁਹਾਡੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਦੱਸਿਆ, ਲੋਕਾਂ ਨੂੰ ਅਪੀਲ ਵੀ ਕੀਤੀ। ਤੇ ਤੁਹਾਨੂੰ ਅਪਡੇਟ ਦੱਸ ਦਿੰਦੇ ਆ ਕਿ ਜਿਹੜਾ ਕੱਲ ਸ਼ਾਮ ਨੂੰ ਹਨੇਰੀ ਤੂਫਾਨ ਝੱਖੜ ਆਇਆ, ਜਿਵੇਂ ਦਿਨ 'ਚ ਪੂਰਾ ਚਿੱਟਾ ਦਿਨ ਸੀ, ਪੂਰੀ ਰਾਤ ਯਾਨੀ ਸ਼ਾਮ ਨੂੰ ਹੋ ਗਈ ਸੀ, ਤੇ ਕਈ ਥਾਵਾਂ ਤੇ ਬਹੁਤ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲਿਆ। ਦਿੱਲੀ ਤਾਂ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ, ਆਪਣੇ ਦਰਸ਼ਕਾਂ ਨੂੰ ਵੀ, ਵੀ 3 ਦਿਨ ਮੌਸਮ ਵਿਭਾਗ ਨੇ ਕਿਹਾ ਹੈ ਕਿ ਇੱਦਾਂ ਹੀ ਰਹੇਗਾ ਮਾਹੌਲ, ਤਾਂ ਜਿਸ ਨੂੰ ਜ਼ਰੂਰੀ ਕੰਮ ਹੈ ਉਹੀ ਘਰੋਂ ਬਾਹਰ ਜਾਓ, ਨਹੀਂ ਆਪਣੇ ਆਪਣੇ ਘਰਾਂ ਵਿੱਚ ਸੇਫ ਰਹੋ ਤੇ ਆਪਣੇ ਪਰਿਵਾਰ ਦਾ, ਬੱਚਿਆਂ ਦਾ ਖਾਸ ਕਰ ਧਿਆਨ ਰੱਖੋ। ਅਸੀਂ ਮੰਨਦੇ ਹਾਂ ਕਿ ਕੱਲ ਮੀਂਹ ਪੈਣ ਨਾਲ ਥੋੜਾ ਮੌਸਮ ਗਰਮੀ ਘਟੀ ਹੈ, ਪਰ ਜਿੱਥੇ ਗਰਮੀ ਘਟੀ ਹੈ ਉੱਥੇ ਜਿਹੜਾ ਤੂਫਾਨ ਝੱਖੜ ਹਨੇਰੀ ਚੱਲਿਆ, ਉਸ ਨਾਲ ਕਈ ਥਾਵਾਂ ਤੇ ਨੁਕਸਾਨ ਵੀ ਹੋਇਆ। ਹੁਣ ਦੇਖਣਾ ਇਹ ਹੈ ਕਿ ਜਿਵੇਂ ਸ਼ਰਮਾ ਜੀ ਨੇ ਕਿਹਾ ਕਿ ਕੀ ਜਿਹੜਾ ਇਹ ਸਰਕਾਰ ਹੈ ਇਹਦੇ ਲਈ ਕੋਈ ਪੈਕੇਜ ਦੇਗੀ ਹਰੇਕ ਵਰਗ ਨੂੰ, ਗਰੀਬ ਵਰਗ ਨੂੰ ਖਾਸ ਕਰ ਜ਼ਿਆਦਾ ਘਾਟਾ ਹੁੰਦਾ ਜਿਹੜਾ 200-300 ਰੋਜ਼ ਕਮਾਉਂਦਾ। ਹੁਣ ਦੇਖਣਾ ਵੀ ਸਰਕਾਰ ਕੋਈ ਬਜਟ ਦੇ ਵਿੱਚ ਕੁਝ ਕਰੇਗੀ ਜਾਂ ਨਹੀਂ। ਤੇ ਦੋਸਤੋ, ਆਉਣ ਵਾਲੇ 3 ਦਿਨ ਕਿੱਦਾਂ ਰਹਿਣਗੇ ਉਹ ਆਉਣ ਵਾਲਾ ਮੌਸਮ ਦੱਸੇਗਾ। ਇਹ ਸਾਡੀ ਅੱਜ ਦੀ ਅਪਡੇਟ ਸੀ ਮੌਸਮ ਵਿਭਾਗ ਦੀ, ਜੋ ਉਹਨੇ ਦਿੱਤੀ ਹੈ ਕਿ 3 ਦਿਨ ਮੌਸਮ ਖਰਾਬ ਰਹੇਗਾ, ਮੀਂਹ ਤੂਫਾਨ ਹਨੇਰੀ ਇੱਦਾਂ ਹੀ ਕੰਟੀਨਿਊ ਹੋ ਸਕਦਾ ਹੈ। ਤਾਂ ਅਸੀਂ ਫੇਰ ਬੇਨਤੀ ਕਰ ਦਿੰਦੇ ਹਾਂ ਕਿ ਆਪਣੇ ਆਪਣੇ ਘਰਾਂ ਵਿੱਚ ਸੁਰੱਖਿਅਤ ਰਹੋ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ਾ ਲੈ ਕੇ। ਤੁਸੀਂ ਉੱਤਾ ਦੇਖਦੇ ਰਹੋ aone punjabi tv ਤੇ ਚੱਲਦੀਆਂ ਹੋਰ ਦੀਆਂ ਖਬਰਾਂ, ਤੇ ਮੈਨੂੰ ਫਿਲਹਾਲ ਦੇ ਲਈ ਦਿਓ।